ਸ਼੍ਰੀ ਚੰਦ ਜੀ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਸਨ। ਉਹਨਾਂ ਵਿੱਚ ਬਹੁਤ ਕਰਾਮਾਤਾਂ ਸਨ ਤੇ ਬਹੁਤ ਸ਼ਕਤੀਆਂ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸ਼੍ਰੀ ਚੰਦ ਜੀ ਨੂੰ ਉਦਾਸੀਨ ਮਤ ਦਾ ਮੁਖੀ ਥਾਪਿਆ। ਜਿੱਥੇ ਟਾਹਲੀ ਸਾਹਿਬ ਦਾ ਗੁਰਦੁਆਰਾ ਹੈ, ਉੱਥੇ ਪਹਿਲਾਂ ਜੰਗਲ ਹੁੰਦਾ ਸੀ। ਉਹਦੇ ਅੰਦਰ ਬਹੁਤ ਜੰਗਲੀ ਜਾਨਵਰ ਹੁੰਦੇ ਸਨ, ਜਿਹੜੇ ਲੋਕਾਂ ਦਾ ਤੇ ਫਸਲਾਂ ਦਾ ਨੁਕਸਾਨ ਕਰਦੇ ਸਨ। ਇਹ ਜੰਗਲੀ ਜਾਨਵਰ ਫਸਲਾਂ ਦਾ ਨੁਕਸਾਨ ਕਰਦੇ ਤੇ ਛੋਟੇ-ਮੋਟੇ ਜੀਵ ਇਹਨਾਂ ਤੋਂ ਡਰਦੇ। ਇਹ ਸਭ ਕੁਝ ਦੇਖ ਕੇ ਬਾਬਾ ਲਖਮੀ ਚੰਦ ਜੀ ਨੇ ਇਹਨਾਂ ਜਾਨਵਰਾਂ ਦਾ ਸ਼ਿਕਾਰ ਕਰਨਾ ਸ਼ੁਰੂ ਕੀਤਾ। ਜਦੋਂ ਬਾਬਾ ਲਖਮੀ ਦਾਸ ਜੀ ਸ਼ਿਕਾਰ ਕਰਨ ਜਾਂਦੇ ਤਾਂ ਉਹਨਾਂ ਨਾਲ ਹੋਰ ਵੀ ਸ਼ਿਕਾਰੀ ਹੁੰਦੇ। ਇੱਕ ਦਿਨ ਲਖਮੀ ਦਾਸ ਜੀ ਸ਼ਿਕਾਰ ਖੇਡ ਕੇ ਆ ਰਹੇ ਸਨ। ਉਹਨਾਂ ਦੇ ਨਾਲ ਜਿਹੜੇ ਸ਼ਿਕਾਰੀ ਸਨ, ਉਹ ਛੋਟੇ-ਮੋਟੇ ਜੀਵ ਜਿਹੜੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਉਹ ਵੀ ਉਹ ਲੈ ਕੇ ਆ ਰਹੇ ਸਨ। ਉਹਨਾਂ ਹਿਰਨ ਆਦਿ ਜੋ ਪਿਆਰੇ ਜੀਵ ਹਨ, ਜੋ ਕਿਸੇ ਦਾ ਨੁਕਸਾਨ ਨਹੀਂ ਕਰਦੇ, ਉਹ ਵੀ ਚੱਕ ਕੇ ਲਿਆ ਰਹੇ ਸਨ। ਜਦੋਂ baba shri chand ji ਨੇ ਇਹਨਾਂ ਜਾਨਵਰਾਂ ਨੂੰ ਦੇਖਿਆ ਤਾਂ ਉਹਨਾਂ ਦਾ ਹਿਰਦਾ ਵੈਰਾਗ ਨਾਲ ਭਰ ਗਿਆ। baba shri chand ji ਕਹਿਣ ਲੱਗੇ, ਲਖਮੀ ਦਾਸ ਜੀ, ਇਹਨਾਂ ਨਿਰਦੋਸ਼ ਜੀਵਾਂ ਨੂੰ ਮਾਰਨ ਦਾ ਤੁਹਾਨੂੰ ਲੇਖਾ ਦੇਣਾ ਪਏਗਾ। ਅਸੀਂ ਤੁਹਾਨੂੰ ਇਹਨਾਂ ਜੀਵਾਂ ਦੇ ਮਾਰਨ ਦੀ ਆਗਿਆ ਨਹੀਂ ਦਿੱਤੀ। ਉਹਨਾਂ ਜਾਨਵਰਾਂ ਦਾ ਸ਼ਿਕਾਰ ਕਰਨਾ ਸੀ ਜਿਹੜੇ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਫਸਲਾਂ ਉਜਾੜਦੇ ਨੇ। ਪਰ ਇਹਨਾਂ ਨਿਰਦੋਸ਼ ਜੀਵਾਂ ਦਾ ਕੀ ਕਸੂਰ ਸੀ? ਜੇ ਤੁਸੀਂ ਇਹਨਾਂ ਨਿਰਦੋਸ਼ ਜੀਵਾਂ ਦਾ ਸ਼ਿਕਾਰ ਕੀਤਾ ਹੈ, ਤਾਂ ਤੁਹਾਨੂੰ ਲੇਖਾ ਦੇਣਾ ਪਏਗਾ। ਤਾਂ ਲਖਮੀ ਦਾਸ ਜੀ ਕਹਿਣ ਲੱਗੇ, baba shri chand ji, ਅਸੀਂ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਹਾਂ, ਸਾਨੂੰ ਵੀ ਲੇਖਾ ਦੇਣਾ ਪਏਗਾ। baba shri chand ji ਕਹਿਣ ਲੱਗੇ, ਸਭ ਨੂੰ ਲੇਖਾ ਦੇਣਾ ਪਏਗਾ। ਜਦੋਂ ਬਾਬਾ ਲਖਮੀ ਦਾਸ ਜੀ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੇ ਮਰੇ ਹੋਏ ਜਾਨਵਰਾਂ ਤੇ ਛਿੱਟਾ ਦੇ ਕੇ ਉਹਨਾਂ ਨੂੰ ਫਿਰ ਸੁਰਜੀਤ ਕਰਤਾ। ਬਾਬਾ ਲਖਮੀ ਦਾਸ ਜੀ ਨੇ ਆਪਣਾ ਘੋੜਾ ਤਿਆਰ ਕੀਤਾ ਤੇ ਆਪਣੇ ਪੁੱਤਰ ਧਰਮਚੰਦ ਤੇ ਆਪਣੀ ਪਤਨੀ ਨੂੰ ਲੈ ਕੇ ਉਹ baba shri chand ji ਕੋਲ ਆਏ। ਉਹਨਾਂ ਕਿਹਾ, ਜੇ ਸਾਨੂੰ ਲੇਖਾ ਦੇਣਾ ਪਵੇਗਾ ਤਾਂ ਅਸੀਂ ਹੁਣੇ ਹੀ ਜਾ ਕੇ ਸੱਚਖੰਡ ਵਿੱਚ ਆਪਣਾ ਲੇਖਾ ਦੇ ਕੇ ਆਉਂਦੇ ਹਾਂ। ਇੰਨੀ ਗੱਲ ਕਹਿ ਕੇ ਬਾਬਾ ਲਖਮੀ ਦਾਸ ਜੀ ਨੇ ਆਪਣੇ ਪੁੱਤਰ ਤੇ ਆਪਣੀ ਪਤਨੀ ਨੂੰ ਘੋੜੇ ਤੇ ਬਿਠਾ ਕੇ ਅਸਮਾਨ ਵੱਲ ਉਡਾਰੀ ਲਗਾ ਦਿੱਤੀ। ਸ਼੍ਰੀ ਚੰਦ ਜੀ ਨੇ ਅਸਮਾਨ ਵੱਲ ਵੇਖਿਆ ਤੇ ਸੋਚਿਆ, ਜੇ ਇਸ ਤਰ੍ਹਾਂ ਬਾਬਾ ਲਖਮੀ ਦਾਸ ਜੀ ਆਪਣੇ ਪੁੱਤਰ ਨੂੰ ਲੈ ਗਏ ਤਾਂ ਬੇਦੀ ਬੰਸ ਤਾਂ ਅੱਗੇ ਚੱਲ ਹੀ ਨਹੀਂ ਪਾਏਗਾ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਵੰਸ਼ ਅੱਗੇ ਕਿਵੇਂ ਚੱਲੇਗਾ? ਜਦ ਸ਼੍ਰੀ ਚੰਦ ਜੀ ਇਹ ਸੋਚ ਹੀ ਰਹੇ ਸੀ ਤਾਂ ਬਾਬਾ ਲਖਮੀ ਚੰਦ ਜੀ ਦਾ ਘੋੜਾ ਅਸਮਾਨ ਵਿੱਚ 20 ਮੀਲ ਉੱਪਰ ਜਾ ਚੁੱਕਾ ਸੀ। ਉਦੋਂ ਸ਼੍ਰੀ ਚੰਦ ਮਹਾਰਾਜ ਜੀ ਨੇ ਇੱਕ ਅਨੋਖਾ ਕੌਤਕ ਕੀਤਾ।
ਉਹਨਾਂ ਆਪਣੀ ਬਾਂਹ 20 ਮੀਲ ਲੰਬੀ ਕਰਕੇ ਆਕਾਸ਼ ਵਿੱਚੋਂ ਲਖਮੀ ਦਾਸ ਜੀ ਦੇ ਘੋੜੇ ਤੇ, ਜਿਹੜਾ ਉਹਨਾਂ ਦਾ ਪੁੱਤਰ ਬੈਠਾ ਸੀ, ਬਾਲਕ ਧਰਮਚੰਦ ਜੀ, ਉਹਨਾਂ ਨੂੰ ਸ਼੍ਰੀ ਚੰਦ ਮਹਾਰਾਜ ਜੀ ਨੇ ਪਕੜ ਕੇ ਧਰਤੀ ਤੇ ਲਿਆਂਦਾ। ਉਸ ਦਿਨ ਤੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਧਰਮਚੰਦ ਨੂੰ ਵੀ ਪਾਲਿਆ ਕਰਦੇ। ਧਰਮਚੰਦ ਜੀ ਉਮਰ ਵਿੱਚ ਬਹੁਤ ਛੋਟੇ ਸਨ। ਜਦੋਂ ਸ਼੍ਰੀ ਚੰਦ ਜੀ ਮਹਾਰਾਜ ਆਪਣੀ ਸਮਾਧੀ 'ਚ ਬੈਠਿਆ ਕਰਦੇ, ਤਾਂ ਬਾਲਕ ਧਰਮਚੰਦ ਆ ਕੇ ਉਹਨਾਂ ਦੀਆਂ ਜਟਾਵਾਂ ਖਿੱਚਦਾ ਸੀ। ਕਦੀ ਉਹ ਆ ਕੇ ਉਹਨਾਂ ਦੇ ਮੋਢੇ ਤੇ ਬਹਿੰਦਾ ਸੀ। ਇਸ ਤਰ੍ਹਾਂ ਸ਼੍ਰੀ ਚੰਦ ਜੀ ਦੀ ਸਮਾਧੀ ਖੁੱਲ੍ਹ ਜਾਂਦੀ। ਕਹਿੰਦੇ ਸ਼੍ਰੀ ਚੰਦ ਜੀ ਬਾਬਾ ਧਰਮਚੰਦ ਜੀ ਦੇ ਮੂੰਹ ਵਿੱਚ ਆਪਣੇ ਪੈਰ ਦਾ ਅੰਗੂਠਾ ਪਾਈ ਰੱਖਦੇ, ਜਿਸ ਵਿੱਚੋਂ ਸ਼ਕਤੀ ਦੇ ਨਾਲ ਦੁੱਧ ਸਿੰਮਦਾ ਰਹਿੰਦਾ ਸੀ। ਬਾਲਕ ਧਰਮਚੰਦ ਜੀ ਦਾ ਐਦਾਂ ਦੁੱਧ ਪੀ ਕੇ ਪਾਲਣ ਪੋਸ਼ਣ ਹੁੰਦਾ ਰਿਹਾ। ਸ਼੍ਰੀ ਚੰਦ ਜੀ ਮਹਾਰਾਜ ਬਾਬਾ ਧਰਮਚੰਦ ਨੂੰ ਇਸ਼ਨਾਨ ਕਰਾਇਆ ਕਰਦੇ, ਉਹਦੇ ਕੱਪੜੇ ਬਦਲਿਆ ਕਰਦੇ ਤੇ ਰਾਤ ਨੂੰ ਉਹਨਾਂ ਨੂੰ ਆਪਣੇ ਨਾਲ ਹੀ ਸੁਆਉਂਦੇ। ਸ਼੍ਰੀ ਚੰਦ ਜੀ ਸੋਚਦੇ ਕਿ ਜਿਹੜਾ ਕੰਮ ਗ੍ਰਹਿਸਤੀਆਂ ਦਾ ਸੀ, ਉਹ ਪਰਮਾਤਮਾ ਮੇਰੇ ਕੋਲ ਕਰਵਾ ਰਿਹਾ ਹੈ। ਬੱਚੇ ਨੂੰ ਨੁਹਾਉਣਾ ਧੁਆਉਣਾ, ਉਹਦੇ ਕੱਪੜੇ ਬਦਲਣੇ ਤੇ ਉਹਨੂੰ ਮੂੰਹ ਮੰਗੀਆਂ ਚੀਜ਼ਾਂ ਦੇਣੀਆਂ, ਉਹਦਾ ਪਾਲਣ ਪੋਸ਼ਣ ਕਰਨਾ, ਹੇ ਦਾਤਾਰ, ਤੂੰ ਇਹ ਕੰਮ ਮੇਰੇ ਤੋਂ ਕਰਵਾ ਰਿਹਾ ਹੈ। ਤੂੰ ਧੰਨ ਹੈ, ਤੂੰ ਬੇਅੰਤ ਹੈ। ਜਦੋਂ ਬਾਬਾ ਧਰਮਚੰਦ ਜੀ ਵੱਡੇ ਹੋ ਗਏ ਤਾਂ ਉਹਨਾਂ ਦਾ ਵਿਆਹ ਕੀਤਾ। ਬਾਬਾ ਧਰਮਚੰਦ ਜੀ ਦੇ ਅੱਗੇ ਦੋ ਪੁੱਤਰ ਹੋਏ, ਇੱਕ ਬਾਬਾ ਮਾਣਕ ਚੰਦ ਜੀ ਤੇ ਇੱਕ ਬਾਬਾ ਮਿਹਰ ਚੰਦ ਜੀ। ਫਿਰ ਇਹਨਾਂ ਤੋਂ ਬਾਅਦ ਬੇਦੀ ਬੰਸ ਚੱਲਦੀ ਰਹੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ baba ਸ਼੍ਰੀ ਚੰਦ ਜੀ ਨੇ ਸਭ ਤੋਂ ਵੱਡੀ ਉਮਰ ਭੋਗੀ ਹੈ, 151 ਸਾਲ ਦੀ। ਬਾਬਾ ਬੁੱਢਾ ਸਾਹਿਬ ਜੀ ਨੇ 150 ਸਾਲ ਉਮਰ ਭੋਗੀ ਹੈ। ਬਾਬਾ ਸ਼੍ਰੀ ਚੰਦ ਜੀ ਦਾ ਬਹੁਤ ਸਿਮਰਨ ਤੇ ਬਹੁਤ ਤਪ ਸੀ। ਉਹਨਾਂ ਕੋਲ ਬੇਅੰਤ ਕਰਾਮਾਤਾਂ ਸਨ ਤੇ ਬੇਅੰਤ ਰਿੱਧੀਆਂ ਸਿੱਧੀਆਂ ਸਨ। ਉਹਨਾਂ ਦੀ ਜੈ ਜੈਕਾਰ ਹੁੰਦੀ ਸੀ। ਬਾਬਾ ਸ਼੍ਰੀ ਚੰਦ ਜੀ ਦਾ ਆਗਮਨ 1551 ਵਿਕਰਮੀ ਭਾਦਰਾ ਸਦੀ 9 ਨੂੰ ਮਾਤਾ ਸੁਲੱਖਣੀ ਜੀ ਦੇ ਕੁੱਖੋਂ ਹੋਇਆ। ਬਾਬਾ ਸ਼੍ਰੀ ਚੰਦ ਜੀ ਨੇ ਸਭ ਤੋਂ ਵੱਧ ਉਮਰ ਪਿੰਡ ਬਾਠ ਵਿੱਚ ਭੋਗੀ ਹੈ। ਪਿੰਡ ਬਾਠ ਵਿੱਚ ਇੱਕ ਜੋਗੀ ਰਹਿੰਦਾ ਸੀ। ਉੱਥੋਂ ਦੇ ਸਾਰੇ ਲੋਕ ਜੋਗੀ ਨੂੰ ਪੂਜਿਆ ਕਰਦੇ ਸਨ। ਜਦੋਂ ਉਸ ਜੋਗੀ ਨੇ ਸੁਣਿਆ ਕਿ ਬਾਬਾ ਸ਼੍ਰੀ ਚੰਦ ਜੀ ਇੱਥੇ ਆਏ ਨੇ, ਉਹ ਇਹ ਗੱਲ ਸੁਣ ਕੇ ਨਾਰਾਜ਼ ਹੋਇਆ। ਜਦੋਂ ਕਿਸੇ ਥਾਂ ਤੇ ਕਿਸੇ ਦੀ ਪੂਜਾ ਹੋ ਰਹੀ ਹੋਏ, ਉਸ ਥਾਂ ਤੇ ਕੋਈ ਹੋਰ ਮਹਾਂਪੁਰਖ ਆ ਜਾਏ, ਤਾਂ ਜਿਹਦੀ ਪੂਜਾ ਹੋ ਰਹੀ ਹੁੰਦੀ ਹੈ, ਉਹ ਖੁਸ਼ ਨਹੀਂ ਹੁੰਦਾ। ਉਸ ਨੂੰ ਈਰਖਾ ਹੁੰਦੀ ਹੈ ਕਿ ਇਹਦੇ ਆਉਣ ਨਾਲ ਮੇਰੀ ਪੂਜਾ ਘਟ ਜਾਏਗੀ, ਮੈਨੂੰ ਲੋਕ ਘੱਟ ਪੂਜਣਗੇ, ਕਿਤੇ ਲੋਕ ਇਸ ਨੂੰ ਹੀ ਨਾ ਪੂਜਣਾ ਸ਼ੁਰੂ ਕਰ ਦੇਣ।
ਉਸ ਜੋਗੀ ਨੇ ਆਪਣੇ ਇੱਕ ਚੇਲੇ ਨੂੰ ਅੰਬ ਦਿੱਤਾ ਤੇ ਕਿਹਾ, ਇਹ ਸ਼੍ਰੀ ਚੰਦ ਜੀ ਨੂੰ ਦੇ ਆਓ। baba shri chand ji ਜਾਣੀ ਜਾਣ ਸਨ। ਜਦੋਂ ਉਹ ਚੇਲਾ baba shri chand ji ਕੋਲ ਆਇਆ ਤਾਂ ਬਾਬਾ ਜੀ ਜਾਣਦੇ ਸਨ ਕਿ ਇਹ ਅੰਬ ਉਸਨੇ ਖਾਣ ਨੂੰ ਨਹੀਂ ਦਿੱਤਾ, ਉਸਨੇ ਇਹ ਅੰਬ ਤਾਂ ਦਿੱਤਾ ਹੈ ਵੀ ਤੁਸੀਂ ਇੱਥੋਂ ਚਲੇ ਜਾਓ। ਤਾਂ baba shri chand ji ਨੇ ਉਸ ਜੋਗੀ ਦੇ ਚੇਲੇ ਨੂੰ ਕਿਹਾ, ਅਸੀਂ ਇਕੱਲੇ ਨਹੀਂ, ਅਸੀਂ ਤਿੰਨ ਲੋਕ ਹਾਂ। ਇੱਕ ਅਸੀਂ ਖੁਦ ਤੇ ਸਾਡੇ ਨਾਲ ਨੇ ਧਰਮਚੰਦ ਜੀ ਤੇ ਭਾਈ ਕਮਲੀਆ ਜੀ। ਐਂ ਕਰ ਬਈ ਸਾਨੂੰ ਤਿੰਨ ਅੰਬ ਲਿਆ ਦੇ। ਉਸ ਚੇਲੇ ਨੇ ਇਹ ਸਾਰੀ ਗੱਲ ਜੋਗੀ ਨੂੰ ਦੱਸੀ। ਜਦੋਂ ਜੋਗੀ ਨੇ ਇਹ ਗੱਲ ਸੁਣੀ ਤਾਂ ਉਹ ਬਹੁਤ ਗੁੱਸੇ ਵਿੱਚ ਆਇਆ ਤੇ ਸੱਲ ਵੱਲ ਗਿਆ। ਉਸਨੇ ਆਪਣੇ ਚੇਲੇ ਨੂੰ ਕਿਹਾ ਕਿ ਜਾ ਕੇ ਉਹਨਾਂ ਨੂੰ ਕਹਿ ਦੇ ਕਿ ਜੇ ਉਹਨਾਂ ਵਿੱਚ ਇੰਨੀ ਸ਼ਕਤੀ ਹੈ ਤਾਂ ਉਹ ਆਪੇ ਹੀ ਅੰਬ ਪੈਦਾ ਕਰ ਲੈਣ। ਚੇਲੇ ਨੇ ਆ ਕੇ ਸ਼੍ਰੀ ਚੰਦ ਜੀ ਨੂੰ ਇਹ ਗੱਲ ਦੱਸੀ। baba shri chand ji ਨੇ ਅੰਬ ਨੂੰ ਖੱਪਰ ਵਿੱਚ ਨਿਚੋੜ ਲਿਆ ਤੇ 5-6 ਕਿੱਲੇ ਵਿੱਚ ਛਿੱਟਾ ਦੇ ਦਿੱਤਾ। ਜਿੱਥੇ ਸ਼੍ਰੀ ਚੰਦ ਜੀ ਨੇ ਛਿੱਟਾ ਦਿੱਤਾ ਸੀ, ਉੱਥੇ ਅੱਜ ਵੀ ਅੰਬਾਂ ਦੇ ਬਾਗ ਨੇ। ਇਹ ਥਾਂ ਗੁਰਦੁਆਰਾ ਬਾਰਠ ਸਾਹਿਬ ਜੀ ਦੇ ਕੋਲ ਹੈ। ਜਿੱਥੇ ਬਾਬਾ ਜੀ ਨੇ ਧੂਣਾ ਲਾਇਆ ਸੀ, ਉੱਥੇ ਬਾਬਾ ਜੀ ਨੇ ਅੰਬ ਦੀ ਗੁਠਲੀ ਗੱਡ ਦਿੱਤੀ। ਜਿੱਥੇ ਬਾਬਾ ਜੀ ਨੇ ਗੁਠਲੀ ਨੂੰ ਕੱਢਿਆ ਸੀ, ਅੱਜ ਵੀ ਉਸ ਅੰਬ ਦੇ ਪੇੜ ਨੂੰ 12 ਮਹੀਨੇ ਫਲ ਲੱਗਦਾ ਹੈ। ਜਿੱਥੇ ਬਾਬਾ ਜੀ ਨੇ ਛਿੱਟਾ ਦਿੱਤਾ ਸੀ, ਅਗਲੇ ਦਿਨ ਹੀ ਲੋਕਾਂ ਨੇ ਉੱਥੇ ਅੰਬ ਦੇ ਬੂਟੇ ਖੜ੍ਹੇ ਦੇਖੇ। ਇਸੇ ਤਰ੍ਹਾਂ ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਦਰਸ਼ਨ ਕਰਨ ਆਏ। ਗੁਰੂ ਸਾਹਿਬ ਦੇ ਨਾਲ ਬੀਬੀ ਵੀਰੋ ਜੀ ਤੇ ਬਾਬਾ ਗੁਰਦਿੱਤਾ ਜੀ ਵੀ ਸਨ। ਪਰ ਕਹਿੰਦੇ ਨੇ ਸ਼੍ਰੀ ਚੰਦ ਜੀ ਨੇ ਉਹਨਾਂ ਨੂੰ 6 ਮਹੀਨੇ ਤੱਕ ਬੁਲਾਇਆ ਨਹੀਂ। ਗੁਰੂ ਮਹਾਰਾਜ ਜੀ ਦੇ ਸਾਰੇ ਪਰਿਵਾਰ ਨੇ ਉੱਥੇ ਲੰਗਰ ਵਿੱਚ ਸੇਵਾ ਕੀਤੀ। ਜਦੋਂ ਲੰਬੇ ਸਮੇਂ ਤੱਕ ਪਰਿਵਾਰ ਸੇਵਾ ਕਰਦਾ ਰਿਹਾ, ਉਦੋਂ ਸ਼੍ਰੀ ਚੰਦ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਕਿੰਨੇ ਪੁੱਤਰ ਨੇ? ਤਾਂ ਗੁਰੂ ਸਾਹਿਬ ਕਹਿਣ ਲੱਗੇ, ਮੇਰੇ 5 ਪੁੱਤਰ ਨੇ। ਤਾਂ baba shri chand ji ਨੇ ਕਿਹਾ ਕਿ ਸਾਡੇ ਵਾਸਤੇ ਕੋਈ ਪੁੱਤਰ ਹੈ? ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੁੱਤਰ ਗੁਰਦਿੱਤਾ ਜੀ ਨੂੰ baba shri chand ji ਨੂੰ ਭੇਟ ਕਰ ਦਿੱਤਾ। ਸੰਗਤ ਜੀ, ਬਾਬਾ ਗੁਰਦਿੱਤਾ ਜੀ ਦੇ ਪੁੱਤਰ ਸੱਤਵੇਂ ਪਾਤਸ਼ਾਹ ਗੁਰੂ ਹਰ ਰਾਏ ਜੀ ਹੋਏ ਨੇ। ਬਾਬਾ ਗੁਰਦਿੱਤਾ ਜੀ ਨੇ ਭਾਂਡਿਆਂ ਤੇ ਲੰਗਰਾਂ ਦੀ ਬਹੁਤ ਸੇਵਾ ਕੀਤੀ। ਬਾਬਾ ਗੁਰਦਿੱਤਾ ਜੀ baba shri chand ji ਦੀ ਗੱਦੀ ਦੇ ਪਹਿਲੇ ਮਹੰਤ ਹੋਏ ਹਨ। ਜੇ ਸਭ ਤੋਂ ਪਹਿਲਾਂ ਗੁਰਬਾਣੀ ਦਾ ਵਿਚਾਰ ਪਸਾਰ ਕੀਤਾ ਹੈ, ਤਾਂ ਉਹ ਉਦਾਸੀਨ ਮਤ ਨੇ ਕੀਤਾ ਹੈ। baba shri chand ji ਮਹਾਰਾਜ ਹਮੇਸ਼ਾ ਉਦਾਸੀਨ ਮਤ ਵਿੱਚ ਰਹੇ। ਕਈ ਲੋਕ ਕਹਿੰਦੇ ਨੇ ਕਿ baba shri chand ji ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਗੱਦੀ ਕਿਉਂ ਨਹੀਂ ਦਿੱਤੀ? ਅਸਲ ਵਿੱਚ baba shri chand ji ਹਮੇਸ਼ਾ ਹੀ ਭਗਤੀ ਵਿੱਚ ਲੀਨ ਰਹਿੰਦੇ ਸਨ ਤੇ ਕਦੀ ਵੀ ਉਹਨਾਂ ਨੇ ਗੁਰੂ ਗੱਦੀ ਤੇ ਆਪਣਾ ਹੱਕ ਨਹੀਂ ਜਮਾਇਆ।
ਦਸਵੇਂ ਪਾਤਸ਼ਾਹ ਜੀ ਦੇ ਹੁਕਮਾਂ ਵਿੱਚ ਗੁਰੂ ਸਾਹਿਬ ਨੇ ਇਹ ਹੁਕਮ ਦਿੱਤਾ ਸੀ ਕਿ ਖਾਲਸਾ ਧੀਰਮਲਿਆਂ ਤੋਂ ਦੂਰੀ ਬਣਾ ਕੇ ਰੱਖੇਗਾ, ਪਰ ਤੁਹਾਨੂੰ ਕਿਤੇ ਵੀ ਇਹ ਹੁਕਮ ਨਹੀਂ ਦਿਸੇਗਾ ਕਿ ਖਾਲਸਾ ਉਦਾਸੀਨ ਸੰਤਾਂ ਤੋਂ ਦੂਰੀ ਬਣਾ ਕੇ ਰੱਖੇ। ਸੋ ਬਾਬਾ ਸ਼੍ਰੀ ਚੰਦ ਜੀ ਦੀ ਇਸ ਸੰਸਾਰ ਵਿੱਚ ਸਦਾ ਜੈ ਜੈਕਾਰ ਹੁੰਦੀ ਰਹਿਣੀ ਹੈ। ਇੱਕ ਦਿਨ ਬਾਬਾ ਸ਼੍ਰੀ ਚੰਦ ਜੀ ਨੇ ਸੋਚਿਆ ਕਿ ਗੁਰੂ ਰਾਮਦਾਸ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਚੌਥੀ ਗੱਦੀ ਤੇ ਬੈਠੇ ਨੇ, ਕਿਉਂ ਨਾ ਅਸੀਂ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਬਾਬਾ ਸ਼੍ਰੀ ਚੰਦ ਜੀ ਇਸ ਤਰ੍ਹਾਂ ਦੀ ਵਿਚਾਰ ਕਰਕੇ ਗੁਰੂ ਸਾਹਿਬ ਨੂੰ ਮਿਲਣ ਚੱਲ ਪਏ। ਜਦੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਇਸ ਗੱਲ ਬਾਰੇ ਸੁਣਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਸਾਡੇ ਦਰਸ਼ਨ ਕਰਨ ਆ ਰਹੇ ਨੇ, ਤਾਂ ਗੁਰੂ ਰਾਮਦਾਸ ਜੀ ਖੁਦ ਚੱਲ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਲੈਣ ਵਾਸਤੇ ਆਏ। ਗੁਰੂ ਰਾਮਦਾਸ ਜੀ ਨੇ ਇੱਕ ਸੁੰਦਰ ਘੋੜਾ ਤੇ 500 ਰੁਪਏ ਬਾਬਾ ਸ਼੍ਰੀ ਚੰਦ ਜੀ ਨੂੰ ਭੇਟਾ ਕੀਤੇ ਤੇ ਉਹਨਾਂ ਨੂੰ ਉੱਚੇ ਸਥਾਨ ਤੇ ਬਿਠਾਇਆ ਤੇ ਉਹ ਆਪ ਨੀਵੇਂ ਸਥਾਨ ਤੇ ਬੈਠੇ। ਬਾਬਾ ਸ਼੍ਰੀ ਚੰਦ ਜੀ ਗੁਰੂ ਰਾਮਦਾਸ ਜੀ ਦਾ ਪ੍ਰੇਮ ਪਰਖਣ ਵਾਸਤੇ ਬੋਲੇ, ਤੁਸੀਂ ਇੰਨਾ ਵੱਡਾ ਦਾੜਾ ਕਿਉਂ ਵਧਾਇਆ ਹੋਇਆ? ਉਦੋਂ ਗੁਰੂ ਰਾਮਦਾਸ ਜੀ ਪ੍ਰੇਮ ਵਿੱਚ ਬੋਲੇ, ਹੇ ਮਹਾਂਪੁਰਖੋ, ਇਹ ਦਾੜਾ ਆਪ ਜੀ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਲਈ ਵਧਾਇਆ। ਗੁਰੂ ਰਾਮਦਾਸ ਜੀ ਦੀ ਇਹ ਨਿਮਰਤਾ ਦੇਖ ਕੇ ਬਾਬਾ ਸ਼੍ਰੀ ਚੰਦ ਜੀ ਬਹੁਤ ਪ੍ਰਸੰਨ ਹੋਏ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਗੁਰੂ ਅੰਗਦ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਕੋਲ ਉਹਨਾਂ ਦੀ ਸੇਵਾ ਕਰਕੇ ਇਹ ਗੱਦੀ ਪਾਈ ਤੇ ਤੁਸੀਂ ਆਪਣੇ ਪ੍ਰੇਮ ਕਰਕੇ ਪਾਈ। ਗੁਰੂ ਜੀ, ਤੁਹਾਡੀ ਮਹਿਮਾ ਬਹੁਤ ਵੱਡੀ ਹੈ। ਤੁਹਾਡੇ ਸਰੋਵਰ ਵਿੱਚ ਜਿਹੜਾ ਵੀ ਇਸ਼ਨਾਨ ਕਰੇਗਾ, ਉਹ ਚਾਹੇ ਪਾਪੀ ਹੋਵੇ, ਉਹ ਵੀ ਮੁਕਤੀ ਪ੍ਰਾਪਤ ਕਰੇਗਾ। ਇਸ ਤਰ੍ਹਾਂ ਵਰ ਦੇ ਕੇ ਬਾਬਾ ਸ਼੍ਰੀ ਚੰਦ ਜੀ ਆਪਣੇ ਨਗਰ ਵਾਪਸ ਚਲੇ ਗਏ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬਹੁਤ ਸ਼ਾਂਤ ਸੁਭਾਅ ਵਾਲੇ ਹਨ, ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲੇ ਹਨ। ਬਾਬਾ ਸ਼੍ਰੀ ਚੰਦ ਜੀ ਦੇ ਨਾਮ ਵਿੱਚ ਬਹੁਤ ਤਾਕਤ ਹੈ। ਉਹਨਾਂ ਦੀ ਜ਼ਿੰਦਗੀ ਵਿੱਚ ਬੇਅੰਤ ਕੌਤਕ ਹਨ। ਉਹ ਬਚਪਨ ਵਿੱਚ ਹੀ ਅੱਖਾਂ ਮੀਟ ਕੇ ਸਾਧੂਆਂ ਵਾਂਗ ਵਿਚਰਦੇ ਸਨ। ਦੂਰੋਂ ਨੇੜਿਓਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਬੇਅੰਤ ਸੰਗਤਾਂ ਆਉਂਦੀਆਂ ਸਨ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਹਨ। ਇਹ ਵੀ ਵੱਡੀ ਕਰਾਮਾਤ ਰੱਖਦੇ ਨੇ। ਇੱਕ ਦਿਨ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਇੱਕ ਬ੍ਰਹਮਚਾਰੀ ਆਇਆ। ਬ੍ਰਹਮਚਾਰੀ ਨੇ ਬਾਬਾ ਜੀ ਨੂੰ ਪੁੱਛਿਆ ਕਿ ਇਨਸਾਨ ਵਾਸਤੇ ਸਭ ਤੋਂ ਅਮੋਲਕ ਵਸਤੂ ਕਿਹੜੀ ਹੈ? ਇਨਸਾਨ ਵਾਸਤੇ ਸਭ ਤੋਂ ਅਮੋਲਕ ਚੀਜ਼ ਕਿਹੜੀ ਹੈ? ਬਾਬਾ ਜੀ ਕਹਿਣ ਲੱਗੇ, ਸਭ ਤੋਂ ਅਮੋਲਕ ਚੀਜ਼ ਮਨੁੱਖਾ ਜਨਮ ਹੈ। 84 ਲੱਖ ਜੂਨਾਂ ਕੱਟਣ ਤੋਂ ਬਾਅਦ ਬੰਦੇ ਨੂੰ ਮਨੁੱਖਾ ਜਨਮ ਮਿਲਦਾ ਹੈ। ਮਨੁੱਖਾ ਜਨਮ ਬਹੁਤ ਭਾਗਾਂ ਨਾਲ ਮਿਲਦਾ ਹੈ, ਇਸ ਲਈ ਸਾਨੂੰ ਇਹਦੀ ਕਦਰ ਕਰਨੀ ਚਾਹੀਦੀ ਹੈ। ਫੇਰ ਬ੍ਰਹਮਚਾਰੀ ਨੇ ਬਾਬਾ ਜੀ ਤੋਂ ਅਗਲਾ ਪ੍ਰਸ਼ਨ ਪੁੱਛਿਆ ਕਿ ਗ੍ਰਹਿਸਤੀ ਵਾਸਤੇ ਕਿਹੜੀਆਂ ਗੱਲਾਂ ਜ਼ਰੂਰੀ ਨੇ?
ਬਾਬਾ ਜੀ ਨੇ ਕਿਹਾ, ਜ਼ਿੰਦਗੀ ਵਿੱਚ ਦੇਹ ਅਰੋਗਤਾ ਬਹੁਤ ਜ਼ਰੂਰੀ ਹੈ। ਸਬਰ ਤੇ ਸੰਤੋਖ ਨਾਲ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ। ਘਰ ਵਿੱਚ ਇੰਨਾ ਕੁ ਧਨ ਹੋਏ, ਇੰਨਾ ਕੁ ਅੰਨ ਹੋਏ ਕਿ ਜ਼ਿੰਦਗੀ ਆਰਾਮ ਨਾਲ ਚੱਲਦੀ ਰਹੇ, ਪਰ ਜ਼ਿੰਦਗੀ ਵਿੱਚੋਂ ਕਦੀ ਸਬਰ ਸੰਤੋਖ ਨਾ ਘਟੇ। ਬਾਬਾ ਜੀ ਕਹਿਣ ਲੱਗੇ, ਦੇਹ ਅਰੋਗਤਾ ਬਹੁਤ ਜ਼ਰੂਰੀ ਹੈ। ਜੇ ਕਿਸੇ ਨੂੰ ਬਿਮਾਰੀ ਆ ਜੇ ਤਾਂ ਜ਼ਿੰਦਗੀ ਭਰ ਦੀ ਕਮਾਈ ਲੱਗ ਜਾਂਦੀ ਹੈ ਉਸ ਨੂੰ ਠੀਕ ਕਰਨ ਵਾਸਤੇ। ਕਈ ਵਾਰੀ ਉਹ ਬਿਮਾਰੀ ਪੈਸੇ ਨਾਲ ਵੀ ਠੀਕ ਨਹੀਂ ਹੁੰਦੀ। ਸੋ ਦੇਹ ਅਰੋਗਤਾ ਬਹੁਤ ਜ਼ਰੂਰੀ ਹੈ, ਪਰ ਦੇਹ ਅਰੋਗਤਾ ਦੀ ਕੀਮਤ ਵੀ ਪਤਾ ਹੋਣੀ ਚਾਹੀਦੀ ਹੈ। ਬੰਦਾ ਪਰਮਾਤਮਾ ਤੋਂ ਪੈਸਾ ਹੀ ਮੰਗਦਾ ਰਹਿੰਦਾ ਹੈ, ਪਰ ਇਹ ਧਿਆਨ ਨਹੀਂ ਕਰਦਾ ਕਿ ਮੇਰੀ ਦੇਹ ਅਰੋਗ ਹੈ। ਉਹ ਪਰਮਾਤਮਾ ਕੋਲ ਇਸ ਦਾ ਸ਼ੁਕਰਾਨਾ ਨਹੀਂ ਕਰਦਾ। ਬ੍ਰਹਮਚਾਰੀ ਨੇ ਬਾਬਾ ਜੀ ਨੂੰ ਅਗਲਾ ਪ੍ਰਸ਼ਨ ਪੁੱਛਿਆ ਕਿ ਬੰਦਾ ਧਾਰਮਿਕ ਕਿਵੇਂ ਬਣੇਗਾ? ਬਾਬਾ ਜੀ ਨੇ ਕਿਹਾ ਕਿ ਕੰਮ ਕਰਨ ਦੇ ਨਾਲ-ਨਾਲ ਬੰਦਾ ਧਾਰਮਿਕ ਪੁਸਤਕਾਂ ਵੀ ਪੜ੍ਹੇ, ਧਾਰਮਿਕ ਗ੍ਰੰਥ ਪੜ੍ਹੇ, ਸੰਤਾਂ ਮਹਾਂਪੁਰਖਾਂ ਦੀ ਸੰਗਤ ਵੀ ਕਰੇ। ਘਰ ਵਿੱਚ ਜਿਹੜੇ ਬੱਚੇ ਨੇ, ਉਹਨਾਂ ਨੇ ਮਾਤਾ-ਪਿਤਾ ਤੋਂ ਹੀ ਸਿੱਖਣਾ ਹੈ। ਜੇ ਮਾਤਾ-ਪਿਤਾ ਚੰਗੀ ਸਿੱਖਿਆ ਲੈਣਗੇ, ਧਾਰਮਿਕ ਗ੍ਰੰਥ ਪੜ੍ਹਨਗੇ, ਗੁਰੂ ਸਾਹਿਬ ਨਾਲ ਜੁੜਨਗੇ, ਤਾਂ ਬੱਚੇ ਵੀ ਗੁਰੂ ਸਾਹਿਬ ਨਾਲ ਜੁੜਨਗੇ, ਕਿਉਂਕਿ ਬੱਚੇ ਆਪਣੇ ਮਾਤਾ-ਪਿਤਾ ਨੂੰ ਦੇਖ ਕੇ ਸਾਰੇ ਕੰਮ ਕਰਦੇ ਨੇ। ਜੇ ਮਾਤਾ-ਪਿਤਾ ਗਲਤ ਰਸਤੇ ਤੇ ਨੇ ਤਾਂ ਜ਼ਿਆਦਾਤਰ ਇਹੀ ਦੇਖਿਆ ਗਿਆ ਹੈ ਕਿ ਬੱਚੇ ਵੀ ਗਲਤ ਰਸਤੇ ਤੇ ਪੈ ਜਾਂਦੇ ਨੇ। ਪਰ ਜੇ ਮਾਤਾ-ਪਿਤਾ ਗੁਰੂ ਵਾਲੇ ਹੋਣ, ਉਹਨਾਂ ਵਿੱਚ ਚੰਗੇ ਸੰਸਕਾਰ ਹੋਣ, ਤਾਂ ਉਹਨਾਂ ਦੇ ਬੱਚੇ ਵੀ ਚੰਗੇ ਸੁਧਰੇ ਰਹਿੰਦੇ ਨੇ। ਬਾਬਾ ਜੀ ਕਹਿੰਦੇ ਕਿ ਬੱਚੇ ਦੇ ਪਹਿਲੇ ਉਸਤਾਦ ਉਹਦੇ ਮਾਤਾ-ਪਿਤਾ ਹੁੰਦੇ। ਇਸ ਲਈ ਮਾਤਾ-ਪਿਤਾ ਗੁਰੂ ਸਾਹਿਬ ਦਾ ਇਤਿਹਾਸ ਸੁਣਿਆ ਕਰਨ, ਧਾਰਮਿਕ ਗ੍ਰੰਥ ਪੜ੍ਹਿਆ ਕਰਨ। ਇਸ ਨਾਲ ਬੱਚਿਆਂ ਤੇ ਬਹੁਤ ਚੰਗਾ ਅਸਰ ਪਏਗਾ। ਅਸਲ ਵਿੱਚ baba shri chand ji ਮਹਾਰਾਜ ਜਿੱਥੇ ਪਰਮਾਤਮਾ ਦੇ ਰਾਹ ਦਾ ਗਿਆਨ ਦਿੰਦੇ ਸੀ, ਉੱਥੇ ਜੀਵਨ ਜੀਣ ਦਾ ਵੀ ਢੰਗ ਦੱਸਦੇ ਸਨ। ਬਾਬਾ ਜੀ ਨੂੰ ਪ੍ਰਸ਼ਨ ਪੁੱਛਿਆ ਗਿਆ ਕਿ ਅੱਜ ਕੱਲ੍ਹ ਲੋਕਾਂ ਵਿੱਚ ਪਿਆਰ ਘਟਦਾ ਜਾ ਰਿਹਾ ਹੈ, ਤਾਂ ਬਾਬਾ ਜੀ ਕਹਿਣ ਲੱਗੇ, ਸਾਰਿਆਂ ਵਿੱਚ ਪਿਆਰ ਤਾਂ ਵਧੇਗਾ ਜੇ ਅਸੀਂ ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੋਵਾਂਗੇ। ਪਰ ਸੰਗਤ ਜੀ, ਜਦੋਂ ਅਸੀਂ ਕਿਸੇ ਆਪਣੇ ਨੂੰ ਦੇਖਦੇ ਹਾਂ ਤਾਂ ਸੜ ਜਾਂਦੇ ਹਾਂ। ਅਸੀਂ ਉਸ ਤੋਂ ਈਰਖਾ ਕਰਦੇ ਹਾਂ ਕਿ ਉਹ ਕਿਉਂ ਸਾਡੇ ਸਾਹਮਣੇ ਆ ਗਿਆ, ਅੱਜ ਦਾ ਦਿਨ ਤਾਂ ਮਾੜਾ ਹੀ ਜਾਣਾ ਹੈ। ਜੇ ਸਾਡੇ ਮਨਾਂ ਵਿੱਚ ਇਹੋ ਜਿਹੀਆਂ ਗੱਲਾਂ ਚੱਲਦੀਆਂ ਨੇ ਤਾਂ ਆਪਸ ਵਿੱਚ ਪਿਆਰ ਕਿਵੇਂ ਪੈਣਾ ਹੈ? ਜੇ ਇੱਕ ਦੂਜੇ ਨੂੰ ਦੇਖ ਕੇ ਅੰਦਰੋਂ ਖੁਸ਼ੀ ਨਹੀਂ ਹੁੰਦੀ ਤਾਂ ਪਿਆਰ ਵੀ ਨਹੀਂ ਪੈ ਸਕਦਾ। ਸੋ baba shri chand ji ਦੇ ਜੀਵਨ ਵਿੱਚ ਬੇਅੰਤ ਕੌਤਕ ਤੇ ਬੇਅੰਤ ਕਰਾਮਾਤਾਂ ਨੇ। ਉਹਨਾਂ ਨੇ ਜੀਵਨ ਵਿੱਚ ਕੇਵਲ ਇਹ ਨਹੀਂ ਦੱਸਿਆ ਕਿ ਅਸੀਂ ਪਰਮੇਸ਼ਵਰ ਦੇ ਰਾਹ ਤੇ ਕਿਵੇਂ ਚੱਲਣਾ ਹੈ, ਸਗੋਂ ਉਹਨਾਂ ਨੇ ਜੀਵਨ ਜਿਉਣ ਦੇ ਢੰਗ ਵੀ ਦੱਸੇ ਨੇ ਕਿ ਅਸੀਂ ਜੀਵਨ ਵਿੱਚ ਕਿਹਨਾਂ ਚੀਜ਼ਾਂ ਨੂੰ ਤਿਆਗਣਾ ਹੈ ਤੇ ਕਿਹਨਾਂ ਚੀਜ਼ਾਂ ਤੇ ਅਮਲ ਕਰਨਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।